ਮਨੁੱਖ ਦਾ ਵਿਅਕਤੀਤਵ ਫੁੱਲ ਦੀ ਸੁਗੰਧੀ ਵਾਂਗ ਹੈ। ਆਪਣੀ ਕਿਸਮਤ ਦਾ ਮਨੁੱਖ ਆਪ ਵਿਧਾਤਾ ਹੈ। ਮਿੱਤਰ ਬਣਾਉਣ ਦਾ ਇੱਕੋ ਇੱਕ ਰਾਹ ਕਿ ਦੂਜੇ ਦੇ ਮਿੱਤਰ ਬਣ ਜਾਈਏ। ਪੰਛੀਆਂ ਵਾਂਗ ਆਕਾਸ਼ ਵਿੱਚ ਉੱਡਣਾ ਤੇ ਮੱਛੀਆਂ ਵਾਂਗ ਸਾਗਰਾਂ ਵਿੱਚ ਤੈਰਨਾ ਤਾਂ ਸਾਨੂੰ ਆ ਗਿਆ ਹੈ। ਹੁਣ ਲੋੜ ਹੈ ਅਸੀਂ ਇਨਸਾਨਾਂ ਵਾਂਗ ਧਰਤੀ ਉੱਤੇ ਸਹੀ ਤਰ੍ਹਾਂ ਚੱਲਣ ਦੀ ਜਾਂਚ ਵੀ ਸਿੱਖ ਲਈਏ। ਜਿਸ ਨੇ ਕਦੇ ਕੋਈ ਨਵਾਂ ਮਿੱਤਰ ਨਹੀਂ ਬਣਾਇਆ, ਮੰਨੋ ਉਸ ਨੇ ਜ਼ਿੰਦਗੀ ਦਾ ਹੁਨਰ ਗੁਆ ਲਿਆ ਹੈ। ਹਾਲਾਤ ਕਮਜ਼ੋਰ ਦੇ ਹਾਕਮ ਅਤੇ ਤਾਕਤਵਰ ਦੇ ਆਪਣੇ ਨਿੱਜੀ ਨੌਕਰ ਹੁੰਦੇ ਹਨ। ਕਈ ਆਦਮੀ ਇਸ ਲਈ ਜੀਵਨ ਭਰ ਉਦਾਸ ਰਹਿੰਦੇ ਹਨ ਕਿ ਮਤੇ ਕੋਈ ਬਿਪਤਾ ਹੀ ਨਾ ਆ ਜਾਵੇ। ਸਭ ਤੋਂ ਚੰਗਾ ਇਹ ਧਰਮ ਹੈ ਕਿ ਸਾਰੇ ਮਨੁੱਖ ਭਰਾਵਾਂ ਵਾਂਗ ਰਹਿਣ। ਅਜਿਹਾ ਸਲੂਕ ਦੂਜਿਆਂ ਨਾਲ ਨਾ ਕਰੋ ਜੋ ਤੁਸੀਂ ਖੁਦ ਆਪਣੇ ਲਈ ਪਸੰਦ ਨਹੀਂ ਕਰਦੇ। ਭੱਜਣਾ ਦੌੜਨਾ ਫਜ਼ੂਲ ਗੱਲ ਹੈ, ਸਹੀ ਕੰਮ ਤਾਂ ਸਮੇਂ ਸਿਰ ਚੱਲਣਾ ਹੈ। ਮੈਨੂੰ ਉਸ ਆਦਮੀ ਨਾਲ ਕੰਮ ਕਰਨ ਦਿਓ ਜੋ ਖੁਸ਼ੀ ਵਿੱਚ ਮਸਤ ਹੋ ਕੇ ਨਾਲ-ਨਾਲ ਗਾਉਂਦਾ ਵੀ ਹੈ। ਜੇਕਰ ਸ਼ਾਂਤੀ ਅਸੀਂ ਆਪਣੇ ਅੰਦਰੋਂ ਨਹੀਂ ਲੱਭ ਸਕਦੇ, ਫਿਰ ਇਸ ਨੂੰ ਹੋਰ ਥਾਂ ਲੱਭਣਾ ਵੀ ਬੇਅਰਥ ਹੈ। ਚੰਗੇ ਦੋਸਤ ਤਲਾਸ਼ ਕੀਤਿਆਂ ਨਹੀਂ ਮਿਲਦੇ, ਆਪਣੇ ਆਪ ਰਾਹ ਜਾਂਦਿਆਂ ਅਚਾਨਕ ਹੀ ਮਿਲਦੇ ਹਨ। ਉਤਸ਼ਾਹ ਹੀ ਜੀਵਨ ਨੂੰ ਉੱਚਾ ਚੁੱਕਦਾ ਹੈ ਤੇ ਜੀਣ ਦੀ ਪ੍ਰੇਰਨਾ ਦਿੰਦਾ ਹੈ ਅਤੇ ਔਖੇ ਕੰਮ ਵੀ ਸੌਖੇ ਨਜ਼ਰ ਆਉਂਦੇ ਹਨ। ਜ਼ਿੰਦਗੀ ਤੁਰਨ ਦਾ ਨਾਂ ਹੈ, ਰੁਕੀ ਹੋਈ ਜ਼ਿੰਦਗੀ ਕਿਸੇ ਖਰਾਬ ਹੋਈ ਘੜੀ ਵਾਂਗ ਲੱਗਦੀ ਹੈ। ਜਿਸ ਦੇ ਕੋਲ ਮੁਸਕਰਾਹਟ ਨਹੀਂ, ਉਸ ਨੂੰ ਕਦੇ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ। ਸਾਗਰਾਂ ਤੋਂ ਵੱਡੀ ਚੀਜ਼ ਆਕਾਸ਼ ਹੈ ਤੇ ਆਕਾਸ਼ ਤੋਂ ਵੱਡੀ ਚੀਜ਼ ਹੈ ਮਨੁੱਖ ਦੀ ਆਤਮਾ। ਮਨੁੱਖ ਨੂੰ ਦੋ ਸੋਮਿਆਂ 'ਤੇ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ ਹੈ, ਖਾਣ ਪੀਣ ਅਤੇ ਬੋਲਣ ਸਮੇਂ।
ਆਪਣੀ ਕਿਸਮਤ ਦਾ ਸਿਹਤ ਵਾਂਗ ਹੀ ਪ੍ਰਬੰਧ ਕਰਨਾ ਚਾਹੀਦਾ ਹੈ। ਚੰਗੀ ਹੈ ਤਾਂ ਆਨੰਦ ਲਓ, ਨਹੀਂ ਚੰਗੀ ਤਾਂ ਘਬਰਾਓ ਨਾ। ਜਦ ਤੱਕ ਤੁਸੀਂ ਇਹ ਨਹੀਂ ਜਾਣਦੇ ਜ਼ਿੰਦਗੀ ਕੀ ਹੈ, ਮੌਤ ਨੂੰ ਕਿਵੇਂ ਸਮਝ ਸਕਦੇ ਹੋ? ਤੇ ਆਖਰ ਵਿੱਚ ਸੂਰਜ ਨੇ ਕਿਹਾ, ਮੈਂ ਡੁੱਬਣ ਲੱਗਾ ਹਾਂ, ਮੇਰੇ ਜਾਣ ਤੋਂ ਬਾਅਦ ਮੇਰਾ ਕੰਮ ਕੌਣ ਕਰੇਗਾ? ਸਾਰੀ ਦੁਨੀਆ ਨੇ ਸੂਰਜ ਦੀ ਗੱਲ ਸੁਣੀ, ਪਰ ਸਾਰੇ ਇੱਧਰ ਉੱਧਰ ਨੂੰ ਖਿਸਕ ਗਏ। ਇੱਕ ਨਿੱਕੇ ਜਿਹੇ ਮਿੱਟੀ ਦੇ ਦੀਵੇ ਨੇ ਕਿਹਾ, ਜੀ ਮੈਂ ਕੋਸ਼ਿਸ਼ ਕਰਾਂਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।